ਕੀ ਨਾਮ ਤੁਹਾਡਾ ਹਾਂਜੀ ਆਪਣਾ ਨਾਮ ਸੁਖਵਿੰਦਰ ਸਿੰਘ ਆ ਜੀ ਸੁਖਵਿੰਦਰ ਸਿੰਘ ਜੀ ਜਿਹੜਾ ਐਕਸੀਡੈਂਟ ਹੋਇਆ ਬੱਚਿਆਂ ਵਾਲੀ ਸਕੂਲ ਬੈਂਡਾ ਕੀ ਤੁਹਾਨੂੰ ਕੀ ਲੱਗ ਰਿਹਾ ਹੈ ਇਹ ਇਧਰੋਂ ਜਾ ਰਹੀ ਸੀ ਜੱਖਰ ਰੋਡ ਤੋਂ ਨਹੀਂ ਸਕੂਲ ਬੈਂਡ ਤੇ ਮੋੜ ਤੇ ਮੋੜ ਰਹੀ ਸੀ ਪਰ ਜੱਖਰ ਤੋਂ ਬਰੀਜਾ ਗੱਡੀ ਆ ਰਹੀ ਸੀ ਹੁਣ ਬਰੀਜਾ ਗੱਡੀ ਟੱਕਰੀ ਜਾਦੇ ਹੋਈ ਸੀਗੀ ਉਹ ਬੱਚੀ ਹੈ ਤਾਂ ਕਿੰਨੇ ਕੁ ਬੱਚੇ ਲੱਗਦੇ ਨੇ ਜਿਹੜੇ ਲੱਗ ਬੱਚੇ ਸੀ ਸਿਰਫ ਹੈਗੀਆਂ ਨਹੀਂ ਫਿਰ ਸਰ ਕੀ ਨਾਮ ਹੈ ਆਪਣਾ ਬਲਜਿੰਦਰ ਸਿੰਘ ਬਲਜਿੰਦਰ ਸਿੰਘ ਜੀ ਤੁਸੀਂ ਮੌਕੇ ਤੇ ਪਹੁੰਚੇ ਸੀ ਜਿਸ ਤਰ੍ਹਾਂ ਐਕਸੀਡੈਂਟ ਹੋਇਆ ਸਕੂਲ ਬੈਂਡਾ ਦੇ ਕਾਰ ਦਾ ਕੀ ਲੱਗ ਰਿਹਾ ਤੁਹਾਨੂੰ ਕਿਸ ਤੀ ਕੀ ਗੱਲ ਹੋਈ ਹੈ ਕੱਲ ਤੱਕ ਇਹ ਸਕੂਲ ਬੈਲ ਨੇ ਤਾਂ ਡੇਲੀ ਜੂ ਟਰਨ ਕਰਦੀ ਸੀ ਜੋ ਉਹਦੇ ਵਾਂਗੂ ਜੂ ਟਰਨ ਕਰਿਆ ਸੀ ਉਹਨੇ ਸਕੂਲ ਬੈਲ ਨੇ ਵੈਸੇ ਉਹ ਗੱਡੀ ਵਾਲੀ ਦੀ ਗਲਤੀ ਹੈ ਜਿਹੜਾ ਬ੍ਰਿਜ ਵਾਲਾ ਪਰਾਂ ਤੋਂ ਆ ਰਿਹਾ ਉਹਨੇ ਸਪੀਡ ਦੇ ਗੱਡੀ ਲੈ ਕੇ ਮਾਰੀ ਹੈ ਸਕੂਲ ਬੈਨ ਇਧਰਲੀ ਸਾਈਡ ਜਾਂਦੀ ਹੈ ਤੇ ਮੂੰਹ ਇੱਧਰ ਹੋ ਗਿਆ ਜਿਹਦਾ ਆਏ ਮੂੰਹ ਕਰਕੇ ਦੂਜੇ ਰੋਡ ਮੂੰਹ ਕਰਕੇ ਗੱਡੀ ਫੇਰ ਪਲਟੀ ਹੈ ਉਹਦੀ ਸਪੀਡ ਤੇਜ਼ ਸੀਗੀ ਹਜੇ ਉਹ ਇਹ ਗੱਲ ਕਹਿ ਰਿਹਾ ਉਹਦਾ ਬੇਟਾ ਕਹਿ ਰਿਹਾ ਕਹਿੰਦਾ ਤਾਂ ਮਾਮੂਲੀ ਗੱਲ ਹੈ ਕਹਿੰਦਾ ਸੜਕਾਂ ਹਸਤੇ ਤਾਂ ਹੋ ਹੀ ਜਾਂਦੇ ਨੇ ਹਜੇ ਉਹ ਇਹ ਬਿਆਨ ਦੇ ਰਿਹਾ ਮੇਰੀ ਗੱਡੀ ਕਿੱਥੋਂ ਆਈ ਹੈ ਪਤਾ ਨਹੀਂ ਇਹ ਨਹੀਂ ਅਜੇ ਅਜੇ ਬੱਚੇ ਸਾਮਲ ਚ ਰਹਿ ਗਏ ਸੀ ਸਾਨੂੰ ਹਜੇ ਕੋਈ ਪਤਾ ਨਹੀਂ ਸਮਝੋ ਸਕੂਲ ਵੈਂਡ ਐਕਸੀਡੈਂਟ ਦੇ ਬੱਚੇ ਆਏ ਨੇ ਉਹਦੇ ਕੁਝ ਹਾਸੇ ਅਸ਼ਕਾਰ ਕਿੰਨੇ ਕਿ ਬੱਚੇ ਨੇ ਕਿੰਨੇ ਕਿ ਮਰੀਜ਼ ਹੈ ਸਾਰੇ ਟੋਟਲ 9 ਮਰੀਜ਼ ਹੈਗੇ ਨੇ ਦੋ ਅਡਲਟ ਇੱਕ ਡਰਾਈਵਰ ਤੇ ਇੱਕ ਹੈਲਪਰ ਹੈ ਉਹਨਾਂ ਦੇ ਨਾਲ ਤੇ ਸੱਤ ਬੱਚੇ ਆ ਜੀ ਦੋ ਬੱਚੇ ਸਿਰ ਰੈਫਰ ਕੀਤੇ ਹੈ ਰਜਿੰਦਰਾ ਹਸਪੀਟਲ ਫॉर ਪ੍ਰੀਕੌਸ਼ਨਰੀ ਸਿਟੀ ਵਗੈਰਾ ਬਾਕੀ ਬੱਚੇ ਸਾਰੇ ਸਟੇਬਲ ਕੰਡੀਸ਼ਨ ਚ ਹੈਗੇ ਨੇ ਇੱਕ ਪ੍ਰਾਈਵਰ ਨੂੰ ਰੈਫਰ ਕਰਾਂਗੇ ਫॉर ਸਿਟੀ ਸਕੈਨ ਟੂ ਮਾਨਸਾ ਬਾਕੀ ਸਾਰਾ ਕੁਝ ਠੀਕ ਹੈ ਸਿਚੁਏਸ਼ਨ ਅੰダー ਕੰਟਰੋਲ ਹੈਗੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ